ਕੰਗਣਾ ਏਡੀ ਵੱਡੀ, ਪਹਿਲਾਂ ਤਾਂ ਇੰਟਰਨੀ ਤੇ ਹੁਣ ਭਾਈ ਰੱਖ ਲਾ ਵਜ਼ੀਰ ਦੀ ਸੈਂਟਰ 'ਚ ਰਾਜਧਾਨੀ ਦੀ ਹੱਕਦਾਰ। ਮੈਂ ਤਾਂ ਛੋਟੀ ਜਿਹੀ ਹਾਂ, ਕੀ ਮੈਨੂੰ ਕੋਈ ਪਤਾ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਜਿਵੇਂ ਜੱਜ ਸਾਹਿਬ ਕਰਨਗੇ ਜਾਂ ਰੱਬ ਸਾਹਿਬ ਕਰਨਗੇ, ਦਿਲ 'ਤੇ ਬੈਠਣਗੇ, ਉਹ ਕਰਨਗੇ। ਸਾਨੂੰ ਕੀ ਪਤਾ ਉਹਨਾਂ ਦੇ ਦਿਲ 'ਚ ਕੀ ਤੇ ਕੀ ਉਹਨਾਂ ਨੇ ਫੈਸਲਾ ਕਰਨਾ ਹੈ, ਤੇ ਸਾਨੂੰ ਕੀ ਪਤਾ ਹੈ, ਉਹ ਤਾਂ ਪਰਮਾਤਮਾ ਨੂੰ ਪਤਾ ਹੈ। ਜੇ ਪਰਮਾਤਮਾ ਦਿਲ 'ਤੇ ਰਹਿਮ ਉਹਨਾਂ ਦੇ ਲਿਆਊਗਾ ਤੇ ਉਹੀ ਜਿਹੀ ਉਹ ਖਬਰ ਵਾਹਵਾ ਕੱਟੜਾਈ ਕਰੂਗਾ ਕਿ ਸਖਤਾਈ ਕਰੂਗਾ ਕਿ ਮਾਫ ਕਰੂ, ਉਹਨਾਂ ਨੂੰ ਪਤਾ, ਸਾਨੂੰ ਕੋਈ।
4 ਸਾਲ ਲੰਮਾ ਸੰਘਰਸ਼ ਚੱਲ ਰਿਹਾ, 4 ਸਾਲਾਂ ਬਾਅਦ ਅੱਜ।
4 ਸਾਲ ਚੱਲ ਰਹੇ, 4 ਸਾਲ ਦਾ ਸਾਨੂੰ ਵਕੀਲ ਦੁਖੀ ਹੁੰਦੇ ਫਿਰ ਅਸੀਂ ਦੁਖੀ ਹੁੰਦੇ ਫਿਰਦੇ, ਤੇ ਅੱਜ ਤਾਂ ਮਾਫੀ ਮੰਗੀ ਨਾ, ਇੰਨਾ ਉੱਪਰ ਨਹੀਂ ਦਿੰਦੀ, ਪਹਿਲਾਂ ਹੀ ਮਾਫੀ ਮੰਗ ਲੈਂਦੀ ਹੁਣ।
4 ਸਾਲ ਤਾਂ ਹੋ ਗਏ ਤੁਸੀਂ, ਅਸੀਂ 4 ਸਾਲ ਹੋਏ।
ਹਾਂ, 4 ਸਾਲ ਹੋ ਗਏ ਵਕੀਲ ਕਰਦੇ ਫਿਰਦੇ ਥਾਂ ਥਾਂ ਦੁਖੀ ਹੁੰਦੀ, ਗੱਡੀਆਂ ਮੱਥਾਂ ਦੇ ਮੈਨੂੰ ਬਿਰਧ ਨੂੰ ਥਾਂ ਥਾਂ ਘੜੀਸਦੀ ਫਿਰਦੀ ਹੈ 80-100 ਸਾਲ ਦੀ ਨੂੰ, ਤੇ ਉਹਦਾ ਛਾਲਾਂ ਮਾਰਦੀ ਫਿਰਦੀ ਮਟਿਆਰ, ਮੈਂ ਤਾਂ ਪਈ ਬਿਰਧ ਹਾਂ।
4 ਸਾਲ ਦਾ ਦੁਖੀ ਹੋ ਗਏ।
ਜੰਗ ਜਾਰੀ ਰਹੂਗੀ ਮਾਤਾ, ਲੜਾਈ ਇਸ ਤਰ੍ਹਾਂ?
ਨਹੀਂ ਰਹੂਗਾ ਜੀ। 100-100 ਰੁਪਏ ਤੇ ਅਸੀਂ 100 ਰੁਪਏ ਦਿਹਾੜੀ ਜਾਣ ਵਾਲੀਆਂ। ਇਸ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਰੱਖਣ ਕਰਨ ਵਾਸਤੇ ਆਈਆਂ। ਮੋਦੀ ਸਾਹਿਬ ਨੇ ਜਿਵੇਂ ਜ਼ਮੀਨਾਂ ਖੋਹਣੀਆਂ ਸ਼ੁਰੂ ਕਰੀਆਂ ਸੀ, ਉਹਦੇ ਖਿਲਾਫ ਧਰਨੇ।